ਤੱਲ ਗੁਰ ਸੇਵੀ ਆਇ ਐਹ ਨਿਸ ਸਹਜ ਸੁਭਾਈ ਦਰਸ਼ਨ ਪਰ ਸੈ ਗੁਰੂ ਕਾਹ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰ ਅਰਸੋਂ ਕੁਰ ਸੋਂ ਛੱਟੀ ਆ ਤੁਦ ਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਈ ਐ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਹੰਦੈ ਸਾਹੋ ਜਿਸ ਪਾਸ ਬਹਿਠਿਆ ਸੋਹੀ ਆ ਸਭਨਾ ਦਾ ਵੀ ਸਾਹੋ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸੋ ਦਿਸ ਪਾਸ ਬਹਿਠਿਆ ਸੋ ਹੀ ਆ ਸਬਨਾ ਦਾ ਵੇਸ ਹੋ ਸਤ ਨਾਮ ਸ੍ਰੀ ਵਾਹਿਗੁਰੂ ਆਹੇ ਬਦੀ ਅਨਸਰੀ ਮਹੱਲਾ ਅੰਜਵਾ ਜਿਸ ਕਾ ਤਾਨ ਮਾਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤਨਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿੱਤ ਨੀਕੀ ਖਟਾਨੀ ਸੁਕਾ ਤਨ ਮਾਨ ਧਾਨ ਸਭ ਤਿਸ ਕਾ ਸੋਈ ਸੁਗੜ ਸਜਾਨੀ ਤੇ ਨਹੀਂ ਸੁਣਿਆ ਤੁਖ ਸੁਖ ਮੇਰਾ ਤੋ ਬਿਧ ਨੀਕੀ खटानी जिय की एक ही पहमानी आवर जतन कारे रहे बहुत तेरे तेना ਤੇਲ ਨਹੀਂ ਕੀਮਤ ਜਾਨੀ ਰਹਾਉ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੋਰੇ ਦਿਨੋਂ ਮੰਤਨ ਨੇ ਦਿੱਗਾ ਨਦੁੱਲਾ ਤ੍ਰੇਡਕਾਰੇ ਰਹੋ ਪੂਰਨ ਹੋਏ ਤ੍ਰਿਪਤਾਨੀ ਓਏ ਜੋ بیچ ਹਮ ਤੁਮ ਕਾਛ ਹੋਤੇ ਨਕੀ ਬਾਤ ਬਿਲੰਨੇ ਅਲੰਕਾਰ ਮਿਲ ਥੈਲੀ ਹੋਈ ਹੈ ਤਾਤੇ ਕਣਕ ਵਖਾਨੇ ਗਟਿਓ ਜੋਤੇ ਸਹਜ ਸੁਖ ਸੋਬਾ ਬਾਜੇ ਅਨਹਤ ਬਾਣੀ ਕਾਹੋ ਨਾਨਕ ਨਿਹਚਲ ਘਰ ਬਾਦੇਓ ਦੋਰੇ ਕੀਓ ਬੰਧਨੀ ਪ੍ਰਗਟਿਓ ਜੋ ਤੇ ਸਹਿਜ ਸੁਖ ਸੋਭਾ ਬਾਜੇ ਅਨਹਤ ਬਾਨੀ ਨੱਕ ਨਿਹਚਲ ਘਰ ਬਾਦੇਓ ਗੋਰੇ ਕੀਓ ਬੰਦਨ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ